ਹਾਂਜੀ, advocate Gurpyar Singh, Punjab and Haryana high court. ਆ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਜਦੋਂ ਕੋਈ ਸੰਗੀਨ ਅਪਰਾਧ ਬਣਦਾ ਨਹੀਂ ਨਾ ਹੈਗਾ, ਬਿਆਨਾਂ ਦੇ ਵਿੱਚ ਐਫ ਆਈ ਆਰ ਕੱਟ ਦਿੰਦੇ ਨੇ ਧੱਕੇ ਦੇ ਨਾਲ ਸੰਗੀਨ ਅਪਰਾਧਾਂ ਦੇ ਵਿੱਚ, ਬਣਦੇ ਗੈਰ ਸੰਗੀਨ ਅਪਰਾਧ ਨੇ, ਨਾਨ ਕੌਗਨੀਜ਼ੇਬਲ, ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਕਿਸੇ ਲੋਟ ਵੀ, ਕਿਉਂਕਿ ਇਹ ਇੱਕ ਸੌ ਪਚਵੰਜਾ ਦੋ ਸੀ ਆਰ ਪੀ ਸੀ ਨੂੰ ਬਾਈਪਾਸ ਕਰ ਰਹੇ ਨੇ। ਕਿਉਂਕਿ ਜਦੋਂ ਕੋਈ ਸੰਗੀਨ ਅਪਰਾਧ ਦੀ ਕੰਪਲੇਂਟ ਹੁੰਦੀ ਹੈ, ਉਹਦੀ ਜਿਹੜੀ ਇਨਵੈਸਟੀਗੇਸ਼ਨ ਇਹ ਖੁਦ ਕਰ ਸਕਦੇ ਨੇ, ਤੇ ਜਦੋਂ ਗੈਰ ਸੰਗੀਨ ਅਪਰਾਧ ਦੀ ਜਿਹੜੀ ਸ਼ਿਕਾਇਤਕਰਤਾ ਹੋਵੇ ਜਾਂ ਉਹਦੇ ਬਿਆਨ ਹੋਣ, ਉਹਦੇ ਆਧਾਰ 'ਤੇ ਮੈਜਿਸਟਰੇਟ ਦੀ ਪਰਮਿਸ਼ਨ ਲੈਣੀ ਹੁੰਦੀ ਹੁੰਦੀ ਹੈ ਪਰਚਾ ਇਨਵੈਸਟੀਗੇਸ਼ਨ ਕਰਨ ਦੇ ਲਈ। ਬਟ ਇਹ ਕੀ ਕਰਦੇ ਨੇ, ਬੜੀ ਚਤੁਰਾਈ ਦੇ ਨਾਲ ਸੰਗੀਨ ਅਪਰਾਧ ਵਿੱਚ ਐਡ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਨੇ। ਤੇ ਇਹਨਾਂ ਨੂੰ ਜਿਹੜਾ ਇਹ ਬਾਈਪਾਸ ਕਰ ਰਹੇ ਨੇ, ਇਹ ਲਾਅ ਨੂੰ ਵਾਇਲੇਸ਼ਨ ਕਰ ਰਹੇ ਨੇ ਆਪਦੀ ਡਿਊਟੀਜ਼ ਦਾ ਤੇ ਜਿਹੜੀ ਆਪਦੀ ਪਾਵਰਸ ਦਾ, ਤੇ ਇਹਨਾਂ ਨੂੰ ਇੱਕ ਪਰਸੈਂਟ ਵੀ ਜਿਹੜਾ ਹੈਗਾ ਬਖਸ਼ਿਆ ਨਹੀਂ ਜਾਊਗਾ। ਤੇ ਇਹਨਾਂ ਦੇ ਉੱਪਰ ਬਣਦੀ ਜਿਹੜੀ ਕਾਰਵਾਈ ਹੈ, ਡਿਸਓਬੇ ਡਿਊਟੀਜ਼, ਉਹ ਵੀ ਚੱਲਣਗੀਆਂ ਪ੍ਰੋਸੀਡਿੰਗਸ, ਤੇ ਜਿਹੜੀਆਂ ਡਿਪਾਰਟਮੈਂਟ ਇਨਕੁਆਇਰੀਜ਼ ਨੇ ਇਹਨਾਂ ਦੇ ਖਿਲਾਫ, ਤਾਂ ਉਹ ਵੀ ਸ਼ੁਰੂ ਹੋਣਗੀਆਂ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਇਨਵੈਸਟੀਗੇਸ਼ਨ ਅਫਸਰਾਂ ਨੂੰ, ਤੇ ਚੇਤਾਵਨੀ ਵੀ ਦਿੰਦਾ ਵੀ ਇਹ ਚੀਜ਼ਾਂ ਤੁਸੀਂ ਛੱਡ ਦਿਓ, ਠੀਕ ਹੈ? ਲਾਅ ਦੇ ਹਿਸਾਬ ਨਾਲ ਜੇ ਵਰਦੀ ਦਿੱਤੀ ਹੈ, ਕਾਨੂੰਨ ਦੇ ਹਿਸਾਬ ਨਾਲ ਚੱਲੋ, ਫਾਲਤੂ ਦਾ ਹਰਾਸਮੈਂਟ ਕਿਸੇ ਨੂੰ ਨਾ ਕਰੋ।